ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਭ ਤੋਂ ਪਹਿਲਾਂ ਪੰਥ ਨੂੰ ਜ਼ਰੂਰ ਹੈ ਗੁਰੂ ਗ੍ਰੰਥ ਸਾਹਿਬ, ਗੁਰੂ ਗ੍ਰੰਥ ਸਾਹਿਬ ਨੂੰ ਸਿਕਿਉਰ ਕਰਨਾ ਸਾਡੀ ਸਭ ਤੋਂ ਪਹਿਲੋਂ ਵੱਡੀ ਜ਼ਿੰਮੇਵਾਰੀ ਹੋਵੇਗੀ। ਉਸ ਤੋਂ ਬਾਅਦ ਗੁਰੂ ਘਰ ਸਿਕਿਉਰ ਕਰਨਾ, ਇਹ ਜ਼ਿੰਮੇਵਾਰੀ ਹੋਵੇਗੀ। ਤੀਜੀ, ਸਿੱਖ ਧਰਮ ਨੂੰ ਅਗਾਂਹ ਵਧਾਉਣਾ, ਇਹ ਸਾਡੀ ਜ਼ਿੰਮੇਵਾਰੀ ਹੋਵੇਗੀ ਤੇ ਸਿੱਖੀ ਨੂੰ ਜ਼ਿਆਦਾ ਪ੍ਰਫੁੱਲਿਤ ਕਰਨਾ, ਇਹ ਸਾਡੀ ਪ੍ਰਾਇਓਰਟੀ ਰਹੇ।
आज अंबाला आने का कोई विशेष मंतव्य आपका?
ਅੱਜ ਵਿਸ਼ੇਸ਼ ਮੰਤਵ ਨਹੀਂ ਸੀ। ਅੱਜ ਅਸਾਂ ਗੱਲ ਕਹੀ ਸੀ ਵੀ ਜੇ ਕਮੇਟੀ ਬਣੀ ਤੇ ਅਸੀਂ 1 ਘੰਟਾ ਨਾਢਾ ਸਾਹਿਬ ਜੋੜਿਆਂ ਦੀ ਸੇਵਾ ਕਰਾਂਗੇ। ਮੇਰਾ ਮੰਤਵ ਇਹ ਸੀ, ਪਰ ਜਿਸ ਤਰ੍ਹਾਂ ਜਿਸ ਤਰ੍ਹਾਂ ਚਲੋ ਪਤਾ ਲੱਗਾ ਵੀ ਜਾਣਾ ਨੇ ਤੇ ਟਾਈਮ ਹੈ ਸੀ ਮੇਰੇ ਕੋਲ, ਮੈਂ ਕਹਤਾ ਵੀ ਚਲੋ ਰਸਤੇ ਜਿਵੇਂ ਕਰਨਾਲ ਖੱਟਰ ਸਾਹਿਬ ਆਉਣੇ ਨੇ, ਮੈਨੂੰ ਪਤਾ ਲੱਗਾ, ਮੈਂ ਚਲੋ ਕਰਨਾਲ ਖੱਟਰ ਸਾਹਿਬ ਨਾਲ ਡਿਸਕਸ ਕਰ ਲਾਂਗੇ। ਉਸ ਤੋਂ ਬਾਅਦ ਮੇਰਾ ਸਾਲੇ ਦੀ ਡੈਥ ਹੋ ਗਈ ਸੀ, ਉਹਦੇ ਅੱਜ ਫੁੱਲ ਸਨ, ਕੱਲ ਉਹਦਾ ਸੰਸਕਾਰ ਹੋਇਆ ਸੀ। ਜਿਆਦੀ ਸੰਗਤ ਇਲਾਕੇ ਚ ਆਉਣ ਲੱਗੀ, ਇੱਕੋ ਦਿਨ ਮੈਂ ਸੰਗਤ ਨੂੰ ਦਿੱਤਾ ਸੀ। ਮੈਂ ਕੱਲ ਨਹੀਂ ਆ ਸਕਿਆ ਤੇ ਉਹਦੇ ਫੁੱਲ ਚੁਗ ਲਿਆਉਣਾ। ਉਹ ਖੱਟਰ ਸਾਹਿਬ ਨੂੰ ਪਤਾ ਲੱਗਾ ਵੀ ਚਲੋ ਜੇ ਉਹਦੇ ਫੁੱਲ ਨੇ ਤੇ ਫਿਰ ਮੈਂ ਬਾਹਰ ਹੀ ਮਿਲ ਲਾਂਗਾ ਉਹਨਾਂ ਨੂੰ। ਉਹ ਫਿਰ ਤੁਹਾਨੂੰ ਦੱਸਿਆ ਨਾ ਸਿਸਟਮ ਬਣ। ਤੇ ਉਸ ਤੋਂ ਬਾਅਦ ਮੈਂ ਫਿਰ ਪਤਾ ਲੱਗਾ, ਮੈਂ ਕਿਹਾ ਚਲੋ ਵੀ ਸੰਗਤਾਂ ਉਤਾਵਲੀਆਂ ਨੇ ਤੇ ਚਾਅ ਹੁੰਦਾ ਹੀ ਏ। ਫਿਰ ਕੁਰੂਕਸ਼ੇਤਰ ਵੀ ਸਨ ਸੰਗਤਾਂ ਇਕੱਠੀਆਂ ਤੇ ਉਹ ਉੱਥੇ ਵੀ ਲੱਗ ਗਿਆ ਮੇਰਾ 1 ਘੰਟਾ। ਉਸ ਤੋਂ ਬਾਅਦ ਅੰਬਾਲੇ ਮੈਂ ਕਿਹਾ ਚਲੋ ਜਾਂਦੇ ਜਾਂਦੇ ਸੰਗਤ ਦੇ ਦਰਸ਼ਨ ਕਰ ਲਾਂਗੇ।
ਚਲੋ ਛੀਨਾ ਸਾਹਿਬ, ਇਸ ਚੀਜ਼ ਦਾ ਪਰਸਨਲ ਇੱਕ ਸਵਾਲ ਹੈ ਕਿ ਪਹਿਲਾਂ ਵੀ ਕਮੇਟੀ ਚੁਣੀ ਗਈ ਸੀ ਸਰਕਾਰ ਦੇ ਹੁਕਮਾਂ ਦੇ ਨਾਲ, ਔਰ ਸਰਕਾਰ ਦਾ ਉਹਦੇ ਚ ਇੰਟਰਫੇਰੈਂਸ ਵੀ ਬੜਾ ਸੀਗਾ, ਦਖਲਅੰਦਾਜ਼ੀ ਬਹੁਤ ਜ਼ਿਆਦਾ ਸੀ, ਔਰ ਉਦੋਂ ਗੁਲਕਾਂ ਵੀ ਜਿਹੜੀਆਂ ਆਰੀਆਂ ਨਾਲ, ਕਈ ਚੀਜ਼ਾਂ ਨਾਲ ਵੱਢੀਆਂ, ਕਈ ਜਗ੍ਹਾ ਤੇ ਵੀਡੀਓ ਵੀ ਵਾਇਰਲ ਹੋਈਆਂ। ਤੇ ਹੁਣ ਇਹ ਤੁਹਾਡੇ ਨੁਮਾਇੰਦਗੀ 'ਚ ਜਿਹੜੀ ਇਹ ਬਣੀ ਕਮੇਟੀ, ਇਹ ਪੂਰੀ ਆਜ਼ਾਦੀ ਨਾਲ ਕੰਮ ਕਰੂਗੀ ਜਾਂ ਸਿਰਫ ਸਰਕਾਰ ਦੇ ਇਸ਼ਾਰੇ ਨਾਲ ਹੀ ਚੱਲੂਗੀ?
500% ਕੋਈ ਇੰਟਰਫੇਅਰ ਨਹੀਂ ਹੋਏਗਾ ਸਾਡੇ ਸਿੱਖ ਧਰਮ ਵਿੱਚ, ਗੁਰਦੁਆਰਿਆਂ ਵਿੱਚ। ਪਰ ਮੈਂ ਇੱਕ ਗੱਲ ਤੁਹਾਨੂੰ ਸਾਰੀ ਪ੍ਰੈਸ ਦੇ ਸਾਹਮਣੇ ਕਹਾਂ, ਮੈਨੂੰ ਕਹਿਣ ਲੱਗਿਆ ਕੋਈ ਝਿਜਕ ਨਹੀਂ। ਸਾਹਿਬ ਗੁਰੂ ਹਰਗੋਬਿੰਦ ਸਾਹਿਬ ਜੀ ਨੇ ਅਕਾਲ ਤਖਤ ਤੇ ਇਹ ਕਿਹਾ ਸੀ, "ਰਾਜ ਬਿਨਾ ਨਹੀਂ ਧਰਮ ਚਲੇ ਹੈ, ਧਰਮ ਬਿਨਾ ਸਭ ਡਲੇ ਮਲੇ ਹੈ।" ਤੁਸੀਂ ਮੀਰੀ ਪੀਰੀ ਮੈਡੀਕਲ ਕਾਲਜ ਦੀ ਗੱਲ ਕਰ ਲਓ, 100 ਕਰੋੜ ਚਾਹੀਦਾ ਉਹਦੇ ਵਾਸਤੇ। ਸਾਡੇ ਕੋਲ ਫੰਡ ਕਿੰਨਾ ਹੈ, ਉਹ ਦਾਦੂਵਾਲ ਸਾਹਿਬ ਨੂੰ ਪਤਾ ਹੈ। ਇੱਕਦਮ 100 ਕਰੋੜ ਆਪਾਂ ਕਿਵੇਂ ਕਿੱਥੋਂ ਲਿਆ ਸਕਦੇ? ਉੱਥੇ ਸਰਕਾਰ ਦੀ ਲੋੜ ਪੈਣੀ ਹੈ। ਦਾਦੂਵਾਲ ਸਾਹਿਬ, ਇਹਨਾਂ ਪਿਛਲੀ ਕਮੇਟੀ ਨੇ ਉਹਦੇ ਤੇ ਕੇਸ ਕੀਤਾ ਹੈ, ਉਹ ਕੇਸ ਹਾਈ ਕੋਰਟ ਤੋਂ ਵਾਪਸ ਕਰਾਉਣਾ ਹੈ। ਤੀਜੀ ਗੱਲ, ਐਫੀਲੀਏਟਿਡ ਸੈਂਟਰ ਸਰਕਾਰ ਵੱਲੋਂ ਮਿਲਦੀ ਹੈ ਮੈਡੀਕਲ ਕਾਲਜ ਚਲਾਉਣ ਵਾਸਤੇ ਤੇ ਸਟੇਟ ਸਰਕਾਰ, ਦੋਵਾਂ ਨੂੰ ਉਹ ਲੈਣੀ ਪੈਣੀ ਹੈ। ਇਸ ਕਰਕੇ ਕੋਈ ਵੀ ਕੰਮ ਕਰਨਾ ਹੈ, ਸਾਡੇ ਬੜੇ ਵੱਡੇ ਵੱਡੇ ਸੁਪਨੇ ਨੇ, ਬੜੇ ਵੱਡੇ ਵੱਡੇ ਵਾਅਦੇ ਕੀਤੇ ਨੇ। ਜੇ ਸਰਕਾਰ ਦੇ ਸਹਿਯੋਗ ਸਾਡਾ, ਸਰਕਾਰ ਜਿੱਥੇ ਲੋੜ ਪਈ ਸਰਕਾਰ ਦਾ ਅਸੀਂ ਸਹਿਯੋਗ ਕਰਾਂਗੇ। ਧੰਨਵਾਦ ਆ ਸਰਕਾਰ ਦੇ ਜਿਨ੍ਹਾਂ ਇਲੈਕਸ਼ਨ ਕਰਵਾ ਦਿੱਤਾ ਟਾਈਮ ਦੇ ਉੱਤੇ, ਤੇ ਟਾਈਮ ਦੇ ਉੱਤੇ ਇਲੈਕਸ਼ਨ ਕਰਵਾ ਕੇ ਤੇ ਸਾਨੂੰ ਖੱਟਰ ਸਾਹਿਬ ਤੇ ਸੀਐਮ ਸੈਣੀ ਸਾਹਿਬ ਨੇ ਇਹ ਗੱਲ ਕਹੀ ਬਈ ਸਾਡੀ ਕੋਈ ਇੰਟਰਫੇਅਰ ਨਹੀਂ ਹੋਏਗੀ, ਆਪਣੇ ਕੋਆਪਟ ਮੈਂਬਰ ਚੁਣੋ, ਆਪਣੀ ਮਰਜ਼ੀ ਨਾਲ ਚੁਣੋ, ਕੋਆਪਟ ਮੈਂਬਰ ਕਰਨ ਤੋਂ ਬਾਅਦ ਆਪਣੀ ਐਗਜ਼ੈਕਟਿਵ ਚੁਣੋ, ਉਹ ਵੀ ਤੁਹਾਡੀ ਆਪਣੀ ਹੋਵੇਗੀ। ਹਾਲੀ ਤੱਕ ਕੋਈ ਇੰਟਰਫੇਅਰ ਨਹੀਂ। ਜਿਹੜੇ ਕੁਝ ਲੋਕ ਵਿਰੋਧੀ ਰੌਲਾ ਪਾਉਂਦੇ ਨੇ, ਕੇਵਲ ਤੇ ਕੇਵਲ ਉਹ ਸਿਰਫ ਫੋਟੋ ਖਿਚਾਉਣ ਵਾਲੇ ਆਦਮੀ ਨੇ। ਤੁਹਾਂ 20-25 ਸਾਲ ਤੱਕ ਮੇਰੇ ਨਾਲ ਹੀ ਰਹੇ ਨੇ। ਉਹਨਾਂ ਦਾ ਕੰਮ ਹੈ ਚਰਚਾ ਤੇ ਰਹਿਣਾ, ਫੋਟੋ ਖਿਚਾਣੀਆਂ। ਉਹ ਫੋਟੋ ਖਿਚਾਉਣ ਵਿੱਚ ਸਹਿਮਤ ਨੇ। ਜੇ ਵਿਰੋਧ ਨਾ ਕਰਨਗੇ, ਉਹਨਾਂ ਦੀਆਂ ਫੋਟੋ ਕੌਣ ਦਿਖੇਗਾ? ਤੁਸੀਂ ਵੀ ਛਾਪੀ ਜਾਂਦੇ ਹੋ, ਉਹ ਜੀ ਉੱਥੇ ਦੋ ਫਾੜ ਹੋ ਗਏ।
उसी सवाल पे आ
ਦੋ ਫਾੜ ਕਰਨਾ ਚਾਹੁੰਦੇ ਸਨ, ਹੱਥ ਵੀ ਬੰਨੇ ਨੇ ਉਹਨਾਂ ਅੱਗੇ, ਹੱਥ ਵੀ ਜੋੜੇ ਨੇ। ਦਾਦੂਵਾਲ ਸਾਹਿਬ ਕੋਲ ਵੀ ਸਨ, ਮੈਂਬਰ ਸਾਹਿਬ ਕੋਲ ਵੀ ਤਿੰਨ ਵਾਰੀ ਹੱਥ ਜੋੜੇ ਨੇ, ਭਰਾਵੋ, ਤੁਸੀਂ ਕੋਈ 30 ਸਾਲਾਂ ਦਾ, ਕੋਈ 35 ਸਾਲਾਂ ਦਾ ਮੈਂਬਰ ਚੁਣ ਕੇ ਆਇਆ। 1996 ਚ ਮੈਂ ਬੀੜਾ ਚੁੱਕਿਆ ਸੀ ਕਿ ਬਾਦਲ ਕਿਆਂ ਨੇ ਮੇਰੇ ਨਾਲ ਧੱਕਾ ਕੀਤਾ ਬਈ ਇਹ ਕਮੇਟੀ ਜਿਹੜੀ ਵੱਖਰੀ ਹੋਣੀ ਚਾਹੀਦੀ, ਸਾਨੂੰ ਇਗਨੋਰ ਕਰ ਰਹੇ। 30 ਸਾਲ ਹੋ ਗਏ ਨੇ ਉਸ ਗੱਲ ਨੂੰ। ਕਈਆਂ ਨੂੰ ਮੈਂ ਹੱਥ ਜੋੜੇ, ਭਰਾਵੋ, ਤੁਹਾਡਾ ਤੇ ਉਦੋਂ ਜਨਮ ਹੀ ਨਹੀਂ ਹੋਇਆ ਹੋਣਾ ਜਦੋਂ ਕਮੇਟੀ, ਤੁਸੀਂ ਇਸ ਵੋਟ ਪਾਉਣ ਦੇ ਅਧਿਕਾਰ, ਮੈਂਬਰ ਬਣਨ ਦੇ ਅਧਿਕਾਰ ਮੇਰੀ ਬਦੌਲਤ ਹੋਏ ਹੋ, ਤੇ ਤੁਹਾਡਾ ਤੇ ਫਰਜ਼ ਬਣਦਾ ਸੀ ਸਾਰੇ ਨਵੇਂ ਆਏ ਮੈਂਬਰਾਂ 49 ਦੇ ਹਾਊਸ ਦਾ, ਝੀਂਡਾ ਸਾਹਿਬ ਤੇਰੀ ਕੁਰਬਾਨੀ ਹੈ, ਤੂੰ ਮੈਨੂੰ ਬਾਦਲ ਸਾਹਿਬ ਖਾਲੀ ਚੈੱਕ ਘੱਲਦੇ ਰਹੇ। ਇਹ ਸਰਦਾਰ ਤਰਲੋਚਨ ਸਿੰਘ ਗਵਾਹ ਨੇ, ਮਾਈਨੋਰਿਟੀ ਕਮਿਸ਼ਨ ਵਾਲੇ, ਮੈਨੂੰ ਕਹਿਣ ਲੱਗੇ ਵੀ ਚੌਟਾਲਾ ਸਾਹਿਬ ਕਹਿ ਜਾਣਗੇ, ਹਰਮੰਦਰ ਸਾਹਿਬ ਤੈਨੂੰ ਤੇ ਸਰਕਾਰ ਚੌਟਾਲਿਆਂ ਦੀ ਆਈ ਤੇ ਪਹਿਲੀ ਵੱਡੀ ਮਿਨਿਸਟਰੀ ਤੈਨੂੰ ਦਿਆਂਗੇ ਤੇ ਕਮੇਟੀ ਦਾ ਕੰਮ ਛੱਡ ਦੇ। ਸਾਰੇ ਕੰਮ ਮੈਂ ਠੁਕਰਾਏ, ਬਲਾਈਂਡ ਚੈੱਕ ਉਹਨਾਂ ਦੇ ਠੁਕਰਾਏ। ਸ਼ਰਤ ਉਹਨਾਂ ਦੀ ਇੱਕੋ ਸੀ, ਜਦੋਂ ਮੈਨੂੰ ਅੰਮ੍ਰਿਤਸਰ ਪੁੱਛਦੇ ਹੁੰਦੇ ਸਨ, ਜਦੋਂ ਮੈਂ ਐਸਜੀਪੀਸੀ ਦਾ ਮੈਂਬਰ 2014 ਚ ਗਿਆ, ਇੱਕੋ ਪ੍ਰੈਸ ਦੀ ਮੰਗ ਹੁੰਦੀ ਸੀ, ਬਸ ਝੀਂਡਾ ਸਾਹਿਬ ਤੁਹਾਡੀ ਕੀਮਤ ਵਿਕਾਊ, ਤੁਹਾਡੀ ਕੀਮਤ ਕੀ ਹੈ? ਹੈ ਤੁਹਾਡੀ ਕੀਮਤ? ਮੈਂ ਕੀਮਤ ਮੈਂ ਹੀ ਵੇਖ ਸਕਣਾ। ਮੈਂ ਨਾ ਦੁਨੀਆ ਵਿੱਚ ਇੱਕ ਵੀ ਬੰਦਾ ਇਹ ਗੱਲ ਨਹੀਂ ਕਹਿ ਸਕਦਾ ਮੈਂ ਵਿਕਾਊ ਨਹੀਂ, ਪਰ ਉਹਨਾਂ ਕੀਮਤਾਂ ਉਹਨਾਂ ਦੀਆਂ ਅੱਡੋ ਅੱਡ ਨੇ। ਆਂਹਦੇ ਨੇ, ਤੇਰੀ ਕੀਮਤ ਫਿਰ ਕੀ ਹੈ? ਮੈਂ ਕਿਹਾ, ਮੇਰੀ ਕੀਮਤ ਹੈ ਹਰਿਆਣਾ ਕਮੇਟੀ। ਜਿੱਦਣ ਹਰਿਆਣਾ ਕਮੇਟੀ ਮੈਂ ਹੀ ਵਿਕ ਜਾਵਾਂਗਾ, ਬਣਾ ਦੇ ਸਰਕਾਰ, ਦੇ ਦੇਣ ਬਾਦਲ ਕੇ ਦੇ ਦੇਣ, ਵਿਕ ਗਿਆ ਮੈਂ ਨਹੀਂ ਸਮਝੋ ਕਮੇਟੀ, ਪਰ ਹਰਿਆਣੇ ਦੀ ਕਮੇਟੀ ਤੋਂ ਬਿਨਾਂ ਮੇਰੀ ਕੋਈ ਕੀਮਤ ਨਹੀਂ, ਨਾ ਰੁਪਈਏ ਨਾ ਉਹਦਾ ਕੁਝ ਨਹੀਂ। ਇਸ ਕਰਕੇ ਅਸੀਂ ਸਾਰੇ ਵਾਅਦਾ ਕੀਤਾ ਹੈ ਸਮਾਜ ਨੂੰ, ਠੀਕ ਹੈ ਜੀ। ਮੈਂ ਚਲੋ ਅਖਬਾਰਾਂ 'ਚ ਆ ਗਿਆ, ਦੁਬਾਰਾ ਗੱਲ ਕਰਾਂਗਾ ਤੇ ਜ਼ਿਆਦਾ ਮੀਆਂ ਮਿੱਠੂ ਬਣਨ ਵਾਲੀ ਗੱਲ ਹੋ ਜਾਏਗੀ। ਮੈਂ ਤੁਹਾਨੂੰ ਸਾਰੀ ਸੰਗਤ ਦੇ ਸਾਹਮਣੇ ਵੀ ਕਹਿ ਰਿਹਾ, ਮੈਂ ਗੁਰੂ ਮਹਾਰਾਜ ਦੇ ਸਾਹਮਣੇ ਜਦੋਂ ਐਗਜ਼ੈਕਟਿਵ ਚੁਣੀ ਗਈ ਸੀ, ਚੁਣਨ ਲੱਗੇ ਸਾਂ, ਤੇ ਮੈਂ ਬਿਆਨ ਦਿੱਤਾ ਹੈ, ਨਾ ਗੱਡੀ ਵਰਤਣੀ ਹੈ ਗੁਰੂ ਘਰ ਦੀ, ਗੋਲਕ ਤੇ ਬੋਝ ਨਹੀਂ ਪਾਣਾ, ਨਾ ਡਰਾਈਵਰ ਉੱਥੋਂ ਦਾ ਲੈਣਾ ਹੈ ਤੇ ਨਾ ਡੀਜ਼ਲ ਪੈਟਰੋਲ ਲੈਣਾ। ਆਪਣੇ ਮੇਰੇ ਹੋਣਗੇ, ਜਿੰਨੀ ਗੋਲਕ ਬਚਾ ਸਕਦਾ। ਕੱਲ ਮੇਰੀ ਪ੍ਰੈੱਸ ਕਾਨਫਰੰਸ ਸਨ ਸੀ, ਉਹਨਾਂ ਝੀਂਡਾ ਸਾਹਿਬ ਜਿਹੜੇ ਪਿਛਾਂ ਗੁਨਾਹ ਹੋਏ ਨੇ ਉਹਨਾਂ ਦਾ। ਮੈਂ ਕਿਹਾ 14 ਤੋਂ ਲੈ ਕੇ 2000 ਤੱਕ ਮੈਂ ਪ੍ਰਧਾਨ ਰਿਹਾ, 6ਵੀਂ 9ਵੀਂ ਪਾਤਸ਼ਾਹੀ ਦਾ। ਚਾਰ ਗੁਰਦੁਆਰੇ ਸਨ ਸਾਡੇ। ਪਹਿਲੋਂ ਮੈਂ ਆਪਣਾ ਇੱਕ ਆਡਿਟ ਨਹੀਂ, ਇਹ ਪਹਿਲੋਂ ਆਪਣਾ ਆਡਿਟ 6 ਸਾਲਾਂ ਦਾ ਕਰਾਂਗਾ, ਉਹਦੇ ਉੱਤੇ ਫਿਰ ਇੱਕ ਆਡਿਟ ਕਰਵਾਵਾਂਗਾ, ਡਬਲ ਆਡਿਟ ਕਰਵਾਵਾਂਗਾ। ਜੋ ਮੇਰੇ ਖਾਤੇ ਵਿੱਚ ਆਵੇਗਾ ਤੇ ਮੈਂ ਉਸੇ ਵੇਲੇ ਸਭ ਤੋਂ ਪਹਿਲੋਂ ਆਪ ਪਹਿਲੋਂ ਪਾਕ ਹੋਣਾ ਚਾਹਾਂਗਾ ਸੰਗਤ ਦੇ ਸਾਹਮਣੇ। ਗੁਰੂ ਦੀ ਗੋਲਕ ਸੰਗਤ ਦੇ ਸਾਹਮਣੇ ਪਾਵਾਂਗਾ, ਸੰਗਤ ਇਕੱਠੀ ਕਰਾਂਗਾ, ਭਰਾਵੋ ਮੈਥੋਂ ਗਲਤੀ ਹੋ ਗਈ ਏ, ਇਹ ਮੈਂ ਲਾਲਚ ਚ ਆ ਕੇ ਗੁਰੂ ਘਰ ਦਾ ਪੈਸਾ ਯੂਜ਼ ਕਰਦਾ ਰਿਹਾ। ਉਸ ਤੋਂ ਬਾਅਦ ਸੰਗਤ ਇਕੱਠੀ ਕਰਕੇ ਸੰਗਤ ਚਾਹੇਗੀ ਤੇ ਅਗਲਾ ਜਿਹੜਾ ਸਿਸਟਮ ਕਰਾਂਗੇ, ਨਹੀਂ ਤੇ ਜੇ ਨਾ ਸੰਗਤ ਚਾਹੇਗੀ ਆਪਾਂ ਅਗਲੀ ਗੱਲ ਨਹੀਂ ਛੇੜਨੀ।
ਢੀਂਡਸਾ ਸਾਹਿਬ, ਤੁਸੀਂ ਜਿਹੜਾ ਬਹੁਤ ਸੰਘਰਸ਼ ਬਹੁਤ ਵੱਡਾ ਕੀਤਾ ਹੈ ਇਸ ਹਰਿਆਣਾ ਦੀ ਅਲੱਗ ਅੱਡ ਕਮੇਟੀ ਵਾਸਤੇ।
ਪਰ ਮੈਂ ਆਪ ਪਾਕ ਸੰਗਤ ਕੋਲ ਹੋਣਾ ਚਾਹੁੰਦਾ।
ਉਦੋਂ ਤੁਸੀਂ ਜਦੋਂ ਜਾਂਦੇ ਸੀਗੇ, ਕਈ ਵਾਰੀ ਵਿਰੋਧ ਵੀ ਕੀਤਾ, ਬਾਈਕਾਟ ਵੀ ਕੀਤਾ, ਤੁਹਾਨੂੰ ਇਹ ਵੀ ਕਿਹਾ ਗਿਆ ਹਰਿਆਣੇ ਦੇ ਭਈਏ ਆ ਗਏ। ਇਹ ਗੱਲ ਤੁਸੀਂ ਵੀ ਆਪਣੇ ਮੂੰਹੋਂ ਮੰਨੀ ਸੀ ਕਿ ਅੱਜ ਜਿਹੜਾ ਤੁਸੀਂ ਜਿਹੜੇ ਮੀਰੀ ਪੀਰੀ ਕਾਲਜ ਦੀ ਗੱਲ ਕਰਦੇ ਹੋ, ਮੈਡੀਕਲ ਕਾਲਜ ਦੀ, ਉਹਦੇ ਤੇ ਕਬਜ਼ਾ ਅੱਜ ਵੀ ਬਾਦਲ ਪਰਿਵਾਰ ਦਾ ਹੈ, ਕੀ ਉਹਨੂੰ ਤੁਸੀਂ ਆਜ਼ਾਦ ਕਰਾਓਗੇ ਜੀ?
ਇਸ ਤਰ੍ਹਾਂ ਜੀ ਉਹ ਸੁਪਰੀਮ ਇੱਕ ਸਾਡੇ ਜਦੋਂ 2014 ਦਾ ਐਕਟ ਬਣਿਆ, ਮੀਰੀ ਪੀਰੀ ਮੈਡੀਕਲ ਕਾਲਜ ਅਸੀਂ 1991 ਚ ਸ਼ੁਰੂ ਕਰਾਇਆ ਸੀ, ਜਦੋਂ ਕਮੇਟੀ ਦੀ ਮੰਗ ਚੁੱਕੀ ਸੀ ਟੌਹੜਾ ਸਾਹਿਬ ਨੂੰ ਕਹੇ। ਸਾਡਾ ਪਹਿਲਾ ਉਦੇਸ਼ ਇਹ ਹੁੰਦਾ ਸੀ, ਉਸ ਟਾਈਮ 500 ਕਰੋੜ ਰੁਪਈਆ ਸ਼੍ਰੋਮਣੀ ਕਮੇਟੀ ਕੋਲ ਲੜ ਕੇ ਰਖਾਇਆ ਸੀ ਮੀਰੀ ਪੀਰੀ ਮੈਡੀਕਲ ਕਾਲਜ ਵਾਸਤੇ। ਇਹ ਅਸੀਂ ਸ਼ੁਰੂਆਤ ਕੀਤੀ ਸੀ। ਹੁਣ ਇਹਨਾਂ ਕੀ ਕੀਤਾ, ਜਦੋਂ ਸਾਡੀ ਹਰਿਆਣਾ ਕਮੇਟੀ ਬਣੀ, ਸ਼੍ਰੋਮਣੀ ਕਮੇਟੀ ਨੇ ਇੱਕ ਦਾਅ ਖੇਡਿਆ ਆਪਣਾ ਕਬਜ਼ਾ ਰੱਖਣ ਵਾਸਤੇ ਵੀ ਅਸੀਂ ਨੋਮੀਨੇਟਡ ਸਰਕਾਰ ਦੀ ਚੁਣੀ ਹੋਈ ਨੋਮੀਨੇਟਡ ਕਮੇਟੀ ਨੂੰ ਇਹਦਾ ਅਸੀਂ ਪ੍ਰਬੰਧ ਨਹੀਂ ਦੇਣਾ, ਜਿਹੜੀ ਇਲੈਕਟਿਡ ਬੋਡੀ ਹੋਵੇਗੀ ਉਹ ਹੋਵੇਗੀ। ਸੁਪਰੀਮ ਕੋਰਟ ਨੇ ਉਸ ਗੱਲ ਤੇ ਮੋਹਰ ਲਾ ਦਿੱਤੀ ਹੈ। ਸੁਪਰੀਮ ਕੋਰਟ ਦੇ ਸਪਸ਼ਟ ਰੂਲਿੰਗ ਵਿੱਚ ਆਇਆ ਵੀ ਹੁਣ ਜਿਹੜੀ ਇਲੈਕਟਿਡ ਕਮੇਟੀ ਆਵੇਗੀ ਉਹਦੇ ਅਧਿਕਾਰ ਹੋਣਗੇ, ਜਿੰਨੇ ਐਸਜੀਪੀਸੀ ਦੇ ਨਾਂ ਹਰਿਆਣੇ ਦੇ ਵਿੱਚ ਸ਼੍ਰੋਮਣੀ ਕਮੇਟੀ ਦੇ ਨਾਂ ਜ਼ਮੀਨਾਂ, ਜਾਇਦਾਦ, ਚਲ ਅਚਲ ਸੰਪਤੀ ਜਿੰਨੇ ਟਰਸਟ ਨੇ ਸਾਰੇ ਖਤਮ ਹੋ ਜਾਣਗੇ ਤੇ ਉੱਥੇ ਹਰਿਆਣਾ ਸਿੱਖ ਗੁਰਦੁਆਰਾ ਪ੍ਰਬੰਧਕ ਕਮੇਟੀ ਆਪ ਪ੍ਰਬੰਧ ਕਰੇਗੀ। ਉਹਦੇ ਦਾਦੂਵਾਲ ਸਾਹਿਬ ਨੂੰ ਵੀ ਪਤਾ, ਸਾਡੇ ਮੈਂਬਰ ਸਾਹਿਬਾਨਾਂ ਨੂੰ ਵੀ ਪਤਾ, ਜਿਨ੍ਹਾਂ ਐਕਟ ਪੜ੍ਹਿਆ ਉਹਨਾਂ ਨੂੰ ਵੀ ਪਤਾ। ਹੁਣ ਅਸੀਂ ਆ ਗਏ ਹਾਂ, ਇਹਦੀ ਟ੍ਰਾਂਸਫਰ ਜ਼ਮੀਨ ਕਰਵਾਉਣੀ ਉਹ ਸਾਡਾ ਕੰਮ ਹੈ, ਕਿੰਨੀ ਛੇਤੀ ਕਰਵਾ ਸਕਦੇ ਹਾਂ। ਮੈਂ ਹੁਣ ਅੱਜ ਮੈਂ ਖੱਟਰ ਸਾਹਿਬ ਨੂੰ ਮਿਲਣਾ ਇਸ ਕਰਕੇ ਸੀ ਕਿਉਂਕਿ ਹੁਣ ਜ਼ਮੀਨ ਟ੍ਰਾਂਸਫਰ ਕਰਾਉਣੀ ਪੈਣੀ। 5 ਏਕੜ ਜ਼ਮੀਨ ਜਿਹੜੀ ਹਰਮੰਦਰ ਸਾਹਿਬ ਦੀ ਗੋਲਕੀ ਚੋਂ ਪੈਸਾ ਆ ਕੇ ਉਹ ਹਰਮੰਦਰ ਸਾਹਿਬ ਦੇ ਨਾਂ ਲੱਗੀ, ਉਹਨੂੰ ਆਪਾਂ ਛੇੜਦੇ ਨਹੀਂ। ਬਾਕੀ 20 ਕਿੱਲੇ ਜਿਹੜੀ ਜ਼ਮੀਨ ਹੈ ਉਹ ਐਸਜੀਪੀਸੀ ਦੇ ਨਾਂ ਹੈ, ਉਹ ਰੂਲਿੰਗ ਦੇ ਮੁਤਾਬਿਕ ਉਹ ਅਸਾਂ ਆਪਣੇ ਨਾਂ ਟ੍ਰਾਂਸਫਰ ਕਰਨੀ ਹੈ ਤੇ ਉਹ ਅਸੀਂ ਟ੍ਰਾਂਸਫਰ ਕਰਵਾ।
ਇੱਕ ਬੜਾ ਇੰਪੋਰਟੈਂਟ ਸਵਾਲ ਪੁੱਛਣਾ ਚਾਹੁੰਦਾ ਢੀਂਡਸਾ ਸਾਹਿਬ।
ललवी साहब खुद, ललवी साहब कह रहे हैं कि हम कोर्ट जाएंगे। आपके जो निर्वाचन हुआ, निर्वाचन प्रक्रिया पर सवाल उठा रहे हैं।
ਚਲੋ ਇਹ ਕਿਉਂ ਗੱਲ ਛੇੜਦੇ ਹੋ, ਇਹ ਫਾਲਤੂ ਦੀ ਗੱਲ ਕੀ ਕਰ।
ਢੀਂਡਸਾ ਸਾਹਿਬ, ਬੜਾ ਇੱਕ ਇੰਪੋਰਟੈਂਟ ਸਵਾਲ ਪੁੱਛਣਾ ਚਾਹੁੰਦਾ ਵਾਂ। ਸਾਡੇ ਪੰਥ ਦੇ, ਦੇਖੋ, ਸਾਡੇ ਪੰਥ ਦੇ ਨਾਲ ਹੋਇਆ, ਬੜਾ ਇਤਿਹਾਸਿਕ ਗੁਰਦੁਆਰਾ ਸਾਹਿਬ ਵੀ, ਉੱਥੇ ਬੀੜ ਵੀ ਪਈ ਪ੍ਰਕਾਸ਼ ਗੁਰੂ ਮਹਾਰਾਜ ਦਾ ਔਰ ਸਕੂਲ ਚੱਲ ਰਿਹਾ। ਹਾਲਾਂਕਿ ਉਹ ਡਾਇਰੈਕਟ ਕਮੇਟੀ ਦੇ ਸ਼ਾਇਦ ਨਹੀਂ ਹੈਗਾ ਔਰ ਸਾਡੇ ਵੱਡੇ ਭਾਈ ਸਾਹਿਬ ਬੈਠੇ ਨੇ ਭਾਟੀਆ ਜੀ, ਇਹ ਵੀ ਬੜੀ ਸੇਵਾ ਉੱਥੇ ਕਰ ਰਹੇ ਨੇ।
ਕਿਹੜੇ ਸਕੂਲ ਦੀ ਜ਼ਿਕਰ ਕਰ ਮੈਂ ਸਮਝ?
ਖਾਲਸਾ ਸਕੂਲ।
ਆ ਖਾਲਸਾ ਕਾਲਜ।
ਉਹ ਸਕੂਲ ਦੀ ਜ਼ਮੀਨ ਜਿਹੜੀ ਹੈ, ਕੁਝ ਅਸਰ ਰਸੂਖ ਵਾਲਿਆਂ ਨੇ, ਜਿਹੜਾ ਦਾ ਅੱਜ ਵੀ ਰਾਜਨੀਤੀ ਦੇ ਵਿੱਚ ਬੜਾ ਅਸਰ ਰਸੂਖ ਹੈ, ਔਰ ਜਸਵਿੰਦਰ ਸੰਧੂ ਦਾ ਵੀ ਨਾਂ ਆਉਂਦਾ ਸੀਗਾ, ਬਾਅਦ 'ਚ ਕੈਂਸਰ ਹੋ ਗਿਆ, ਉਹਦੀ ਡੈਥ ਹੋ ਗਈ। ਗੁਰੂ ਮਹਾਰਾਜ ਤਾਂ ਸਾਨੂੰ ਬਹੁਤ ਕੁਝ ਸਿੱਖਿਆ ਦਿੰਦਾ ਹੈ, ਪਰ ਇਹ ਨਹੀਂ ਕਹਿੰਦਾ ਕਿ ਤੁਸੀਂ ਗੁਰੂ ਘਰ ਦੀ ਜਿਹੜੀ ਹੈ ਉਹ ਜ਼ਮੀਨ, ਜਿਹੜੀ ਜਾਇਦਾਦ ਹੈ, ਉਹ ਤੇ ਡਾਕੇ ਮਾਰੋ। ਉਹਨੂੰ ਛੁਡਾਉਣ ਦਾ ਤੁਹਾਡੀ ਜਿਹੜਾ ਕਮੇਟੀ ਹੈ, ਉਹ ਕੀ ਪ੍ਰਯਾਸ ਕਰੂਗੀ ਉਹਦੇ ਵਾਸਤੇ?
ਇਸ ਤਰ੍ਹਾਂ ਜੀ, ਨਿਰੇ ਇਹ ਸਕੂਲ ਦੀ ਗੱਲ ਨਹੀਂ, ਜਿੰਨੀਆਂ ਵੀ ਹਰਿਆਣੇ ਦੇ ਵਿੱਚ ਜ਼ਮੀਨਾਂ ਹਾਲੀ ਸਾਡੀ ਬੜੀਆਂ ਦੱਬੀਆਂ ਨੇ।
ਜੀ।
ਗੁਰਦੁਆਰਿਆਂ ਤੇ ਸਾਡੇ 72 ਗੁਰਦੁਆਰੇ ਨੇ, 72 ਗੁਰਦੁਆਰਿਆਂ ਵਿੱਚੋਂ 52 ਗੁਰਦੁਆਰੇ ਸਾਡੇ ਡਾਇਰੈਕਟ ਪ੍ਰਬੰਧ ਦੇ ਥੱਲੇ ਹੁੰਦੇ ਨੇ। ਦੂਜੇ ਜਿਹੜੇ ਬਾਕੀ ਦੇ ਗੁਰਦੁਆਰੇ ਨੇ, ਇਹ 20 ਗੁਰਦੁਆਰੇ, ਉਹ ਹਾਲੀ ਸਾਡੀ ਲਾਈਨ ਵਿੱਚ ਨਹੀਂ ਆਏ। ਤੇ 52 ਦੇ ਵਿੱਚੋਂ ਵੀ 48 ਗੁਰਦੁਆਰਿਆਂ ਦੀ ਜਿਹੜੀ ਹਿਸਾਬ ਕਿਤਾਬ ਹੈ, ਉਹ ਸਾਡੇ ਅੰਡਰ, ਚਾਰ ਗੁਰਦੁਆਰੇ ਤੇ ਹਾਲੀ 52 ਦੇ ਵਿੱਚੋਂ ਨੇ। ਇੱਕ ਗੜ੍ਹੀ ਸਾਹਿਬ ਗੁਰਦੁਆਰਾ, ਉੱਥੇ ਲੋਕਲ, ਉੱਥੇ ਬਾਬੇ ਕਬਜ਼ਾ ਕਰਕੇ ਬੈਠੇ ਨੇ। ਇੱਧਰ ਤੁਹਾਡੇ ਯਮੁਨਾ ਨਗਰ ਦੇ ਵਿੱਚ ਗੁਰਦੁਆਰੇ ਨੇ, ਉਹਨਾਂ 'ਚ ਲੋਕਲ ਕਮੇਟੀਆਂ ਕਬਜ਼ਾ ਕਰਕੇ ਬੈਠੀਆਂ ਨੇ। ਇੱਕ ਸਾਡੇ ਕੋਲ ਸਿੰਘਪੁਰਾ ਗੁਰਦੁਆਰਾ ਹੈ, ਭਾਵੇਂ ਉਹ ਇਤਿਹਾਸਿਕ ਨਹੀਂ, ਪਰ ਉਹ ਇਤਿਹਾਸਿਕ ਬਣਾਇਆ ਹੈ, ਉਹ ਜਿਹੜਾ ਉੱਥੋਂ ਦੀ ਲੋਕਲ ਕਮੇਟੀ ਕਬਜ਼ਾ ਕਰਕੇ ਬੈਠੀ। ਇਹ ਸਾਰੇ ਜਿੰਨੇ ਗੁਰਦੁਆਰੇ ਸਾਹਿਬਾਨ, ਜ਼ਮੀਨਾਂ, ਜਾਇਦਾਦਾਂ, ਸਕੂਲ, ਕਾਲਜ, ਜੋ ਵੀ ਹਰਿਆਣਾ ਸਿੱਖ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਅਧਿਕਾਰ ਖੇਤਰ ਵਿੱਚ ਆਉਂਦੇ ਨੇ, ਸਾਰੇ ਹੀ ਦੁਬਾਰਾ ਹਰਿਆਣਾ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਵਿੱਚ ਆਪਾਂ ਪ੍ਰਬੰਧ ਸੰਭਾਲਾਂਗੇ।
अच्छा ढींगरा साहब, जैसे भी आप कह रहे हैं कि वो फिजूल की बातें कर रहे हैं, तो कुछ आप प्रयास कर रहे हैं कि सभी को साथ लेके चला जाए? जो लोग अभी विरोध की तरफ चल रहे हैं, कुछ लोग विरोध कर रहे हैं, जैसे उन्होंने कोर्ट का रास्ता पकड़ेंगे, या
ਮੈਂ ਅੱਜ ਪ੍ਰੈਸ ਦੇ ਸਾਹਮਣੇ ਤੇ ਸੰਗਤ ਅਸੀਂ ਸਾਰੇ ਬੈਠੇ ਹਾਂ, ਐਗਜ਼ੈਕਟਿਵ ਮੈਂਬਰ ਵੀ ਬੈਠੇ ਨੇ, ਸਾਰੇ ਆਪਾਂ ਵਿਰਾਜਮਾਨ ਹਾਂ। ਮੈਂ ਅੱਜ ਵੀ ਉਹਨਾਂ ਅੱਗੇ ਹੱਥ ਜੋੜ ਕੇ ਬੇਨਤੀ ਕਰਦਾ ਪ੍ਰੈਸ ਰਾਹੀਂ ਵੀ ਕੁਝ ਨਹੀਂ ਕਿਹਾ ਫੋਟੋ ਖਿਚਾਉਣ ਵਿੱਚ, ਉਹਨਾਂ ਦੀ ਤੇ ਆਦਤ ਰਹੀ ਹੈ ਸ਼ੁਰੂ ਤੋਂ ਲੈ ਕੇ ਫੋਟੋ ਖਿਚਵਾਉਣੀਆਂ। ਇਹਨਾਂ ਫੋਟੋਆਂ 'ਚ ਕੋਈ ਨਹੀਂ ਪਿਆ, ਸਿੱਖ ਪੰਥ ਨੂੰ ਦੁਫਾੜ ਨਾ ਕਰੋ, ਕਿਰਪਾ ਕਰਕੇ ਸਾਡੇ ਨਾਲ ਆ ਜਾਓ। ਉਦਣ ਮੈਂ ਤਰਲੇ ਕਰਦਾ ਰਿਹਾ ਸਰਦਾਰ ਤਰਲੋਚਨ ਸਿੰਘ ਮਿਨੋਰਟੀ ਕਮਿਸ਼ਨ ਵਾਲੇ, ਓਏ ਆ ਜਾਓ, ਝੀਂਡੇ ਸਾਹਿਬ ਦੇ ਨਾਲ ਆ ਜਾਓ, ਦੋ ਮੈਂਬਰ ਤੁਹਾਨੂੰ ਉਹ ਲੈ ਲਏਗਾ ਐਗਜ਼ੈਕਟਿਵ ਬਾਡੀ ਵਿੱਚ, ਭਾਵੇਂ ਆਪਣੇ ਬੰਦੇ ਜਿਵੇਂ ਮਰਜ਼ੀ ਰਿਕਰਰ ਕਰੇ। ਪਹਿਲਾ ਇਲੈਕਸ਼ਨ ਹੈ, 49 ਦਾ ਇਹਨਾਂ ਦਾ ਸਰਬਸੰਮਤੀ ਨਾਲ ਚੁਣ ਲਓ ਦੋ ਐਗਜ਼ੈਕਟ। ਉਹਨਾਂ ਦੀ ਪਤਾ ਕੀ ਮੰਗ ਸੀ? ਸੀਨੀਅਰ ਵਾਈਸ ਪ੍ਰਧਾਨ ਚਾਹੀਦਾ ਹੈ, ਕੱਲਾ ਝੀਂਡਾ ਪ੍ਰਧਾਨ ਹੋਵੇਗਾ, ਬਾਕੀ ਸਾਰੇ ਉਹਦੇ ਚਾਹੀਦੇ ਨੇ। ਦੱਸੋ ਫਿਰ ਪ੍ਰਧਾਨ ਲੰਗੜਾ ਬਣੇਗਾ ਕਿ?
ਮੈਂ ਤੇ ਆਪਣੇ ਸੀਐਮ ਸਾਹਿਬ ਨੂੰ ਆਖਿਆ, ਆਖਣ ਲੱਗੇ, ਇਹ ਝੀਂਡਾ ਸਾਹਿਬ ਕਿਵੇਂ ਲੰਗੜਾ ਕਿਵੇਂ ਆਣਾ? ਮੈਂ ਕਿਹਾ ਮੇਰੀਆਂ ਤੇ ਲੱਤਾਂ ਦੋ ਨੇ, ਤੁਸੀਂ ਲੰਗੜਾ ਪ੍ਰਧਾਨ ਤੇ ਮੈਨੂੰ ਵੇਖਣਾ ਚਾਹੁੰਦੇ ਹੋ? ਦੇਖੋ ਜੀ, ਉਹ ਬਣਾਉਣਾ ਚਾਹੁੰਦੇ ਹਨ ਲੰਗੜਾ ਪ੍ਰਧਾਨ। ਇਸ ਕਰਕੇ ਮੈਂ ਆਪਣੇ ਭਰਾਵਾਂ ਨੂੰ, ਨਲਵੀ ਸਾਹਿਬ ਮੇਰੇ ਸਾਥੀ ਰਹੇ ਨੇ, 25 ਸਾਲ ਦਾ ਸੰਘਰਸ਼ ਰਿਹਾ ਹੈ ਤੇ ਕੁਝ ਹੋਰ ਬੰਦੇ ਮੇਰੇ ਨਾਲ ਸੰਘਰਸ਼ ਰਹੇ ਨੇ, ਉਹਨਾਂ ਨੂੰ ਅੱਜ ਵੀ ਹੱਥ ਜੋੜ ਕੇ ਤੁਹਾਡੇ ਰਾਹੀਂ ਬੇਨਤੀ ਕਰਨਾ ਵਾਂ, ਇਹਨਾਂ ਗੱਲਾਂ 'ਚ ਕੋਈ ਨਹੀਂ ਕਹਾ, ਆਪਣੀ ਖੇਹ ਨਾ ਉਡਾਈਏ। ਸਾਨੂੰ ਸੰਗਤ ਨੇ ਗੁਰੂ ਘਰ ਦੀ ਸੇਵਾ ਕਰਨ ਵਾਸਤੇ ਚੁਣਿਆ। ਤੁਹਾਨੂੰ ਜੋੜਿਆਂ ਦੀ ਸੇਵਾ ਚਾਹੀਦੀ ਹੈ, ਤੁਹਾਨੂੰ ਲੰਗਰ ਦੀ ਸੇਵਾ ਚਾਹੀਦੀ ਹੈ, ਤੁਹਾਨੂੰ ਆਪਣਾ ਇਹਦੇ ਹੋਰ ਭਾਂਡੇ ਸਾਫ਼ ਕਰਨ ਦੀ ਚਾਹੀਦੀ, ਉਹ ਵੀ ਦੇਣ ਨੂੰ ਤਿਆਰ ਸਾਂ। ਇਦੋਂ ਪਹਿਲੋਂ ਉਦੋਂ ਮੈਂ ਤਿੰਨ ਵਾਰੀ ਉਹਨਾਂ ਅੱਗੇ ਜੁੜੇ। ਬਾਕੀ ਰਹਿ ਗਈ ਗੋਲਕਾਂ ਦੀ ਗੱਲ, ਜਿੱਥੇ ਤੁਹਾਡਾ ਧਿਆਨ ਹੈ। ਆਓ ਸਾਰੇ 49 ਦੇ 49 ਬੈਠੀਏ, ਗੋਲਕ ਵੀ ਆਪਾਂ 49 ਚ ਵੰਡ ਕੇ ਕਰਾਂ ਕਰਾਂਗੇ। ਇਹ ਤੋਂ ਬਾਅਦ ਆਪਾਂ ਕੀ ਕਹਿ ਸਕਦੇ? ਰੌਲਾ ਤੇ ਗੋਲਕ ਦਾ ਪੈਂਦਾ ਹੋਣਾ ਹੈ।
आपने 25 साल की लड़ाई लड़ ली, लड़के आपने कमेटी बना ली, आप उसके अध्यक्ष भी बन गए हैं। अब आपका आगे कोई ड्रीम प्रोजेक्ट क्या है सिख समाज की?
ਜੀ।
क्या ड्रीम?
ਮੈਂ ਸਮਝ, ਵੇਖੋ ਜੀ, ਪਹਿਲੀ ਤੇ ਗੱਲ ਇਹ ਵੀ ਵੀਆਈਪੀ ਕਲਚਰ ਖਤਮ ਕੀਤਾ ਜਾਏਗਾ। ਪਰਸੋਂ ਦੇ ਆਰਡਰ ਕਰ ਦਿੱਤੇ ਨੇ ਸਾਰਿਆਂ ਗੁਰਦੁਆਰਿਆਂ 'ਚ, ਆਹ ਪਲਾਸਟਿਕ ਦੀਆਂ ਬੋਤਲਾਂ, ਜਿਹੜਾ ਪਾਣੀ ਜਿਹੜੀ ਆ 4-5 ਰੁਪਏ ਦੀ, ਕੋਈ 10 ਦੀ ਵੇਚਦਾ ਕੋਈ, ਇਹ ਸਾਰੀਆਂ ਖਤਮ ਕਰੋ। ਅੱਜ ਆਰਡਰ ਕਰ ਆਇਆ, ਸਾਰੇ ਘੜੇ ਮੰਗਵਾ ਲਏ ਨੇ। ਗੁਰਦੁਆਰੇ ਦੇ ਖਰਚੇ ਚੋਂ ਨਹੀਂ, ਆਪਣੇ ਵਰਕਰ ਦੀ ਡਿਊਟੀ ਲਾਈ ਹੈ, ਬਸ ਜਿੰਨੇ ਗੁਰਦੁਆਰੇ ਨੇ ਸਾਰੇ ਉੱਥੇ ਘੜੇ ਰੱਖੋ, ਠੰਡਾ ਪਾਣੀ ਘੜਿਆਂ 'ਚ ਪਾਓ, ਗਲਾਸਾਂ 'ਚ ਇਹ ਪਾਣੀ ਚੱਲੇਗਾ। ਸਾਰਾ ਵੀਆਈਪੀ ਕਲਚਰ ਖਤਮ ਕਰੋ। ਦੂਜੀ ਗੱਲ, ਪ੍ਰਧਾਨ ਆਉਂਦਾ ਹੈ, ਕੋਈ ਮੈਂਬਰ ਆਉਂਦਾ ਹੈ, ਸਾਰੇ ਤੁਸੀਂ ਛੱਡ ਕੇ ਆਪਣੇ ਦਫ਼ਤਰਾਂ 'ਚੋਂ ਅੱਗੇ ਪਿੱਛੇ ਹੁੰਦੇ ਹੋ, ਗੋਡਿਆਂ ਨੂੰ ਹੱਥ ਲਾਉਂਦੇ ਹੋ, ਕੋਈ ਬੂਹਾ ਖੋਲ੍ਹਦਾ ਹੈ, ਮੈਂਬਰ ਲੰਗੜੇ ਲੂਲੇ ਕੋਈ ਨਹੀਂ, ਆਪਣੇ ਹੱਥ ਨਾਲ ਬੂਹਾ ਖੋਲ੍ਹ ਸਕਦੇ ਨੇ। ਕਿ ਜਿਹੜਾ ਬੰਦਾ ਅੱਗੇ ਉੱਠ ਕੇ ਆਪਣੇ ਦਫ਼ਤਰ ਚੋਂ ਆਣ ਕੇ ਪ੍ਰਧਾਨ ਦੀ ਜਾਂ ਕਿਸੇ ਮੈਂਬਰ ਦੀ ਚਾਪਲੂਸੀ ਕਰੇਗਾ, ਗੋਡਿਆਂ ਤੇ ਹੱਥ ਲਾਏਗਾ, ਸਮਝੋ ਉਹਦੇ ਓਨੇ ਹੀ ਨੰਬਰ ਕੱਟਣਗੇ। ਆਪਣੇ ਦਫ਼ਤਰ 'ਚ ਬਹੋ, ਪ੍ਰਧਾਨ ਆਵੇ, ਮੈਂਬਰ ਆਵੇ, ਉਹ ਆਪਣੇ ਦਫ਼ਤਰ 'ਚ ਬਹੇਗਾ, ਜਿਹੜੇ ਮੁਤੱਲਕ ਜਿਹੜੇ ਅਫਸਰ ਦੀ ਗੱਲ ਹੋਵੇਗਾ, ਉਹਨੂੰ ਬੁਲਾ ਕੇ ਕੋਲ ਉਹਦੇ ਕੋਲ ਜਾਣਕਾਰੀ ਲਏਗਾ। ਵੀਆਈਪੀ ਕਲਚਰ ਬਿਲਕੁਲ ਅੱਜ ਤੋਂ ਖਤਮ।
वेलफेयर के लिए क्या करेंगे?
ਹਾਂਜੀ।
वेलफेयर के लिए?
ਹਾਂ, ਸਮਾਜਿਕ ਭਲਾਈ ਲਈ ਵੇਖੋ ਜੀ, ਸਭ ਤੋਂ ਪਹਿਲਾਂ ਸਾਡੀ ਪ੍ਰਾਥਮਿਕਤਾ ਰਹੇ, ਜੇ ਆਪਣੀ ਹੈਲਥ ਹੀ ਨਹੀਂ ਤੇ ਆਪਾਂ ਕੋਈ ਨਹੀਂ। ਉਦੋਂ ਬਾਅਦ ਸਾਡੀ ਐਜੂਕੇਸ਼ਨ, ਹੈਲਥ ਤੇ ਐਜੂਕੇਸ਼ਨ ਵਾਸਤੇ, ਤੇ ਉਸ ਤੋਂ ਬਾਅਦ ਸਾਡਾ ਧਰਮ ਪ੍ਰਚਾਰ ਕਰਨਾ, ਉਸ ਤੋਂ ਬਾਅਦ ਸਮਾਜਿਕ ਕੰਮ ਕਰਨੇ, ਦੱਬੇ ਕੁਚਲੇ ਲੋਕਾਂ ਨੂੰ ਜਿਹੜੇ ਆਪਣੇ ਆਪ ਨੂੰ ਕਮਜ਼ੋਰ ਸਮਝਦੇ ਨੇ, ਪਿੱਛੇ ਜਿਵੇਂ ਸ਼ੀ ਗੱਲ ਇਹ ਰਾਮਦਾਸੀਏ ਜਾਂ ਰੰਗੜੇ, ਉਹਨਾਂ ਨੂੰ ਪਹਿਲ ਆਧਾਰ ਤੇ ਦੇਣਾ। ਤੀਜੀ ਗੱਲ ਜਿਹੜੀ ਹੈ, ਉਹ ਸਾਡੀ ਇਹ ਪ੍ਰਾਥਮਿਕਤਾ ਰਹੇਗੀ ਬਈ ਗੁਰੂ ਘਰਾਂ ਦੇ ਵਿੱਚ ਧਰਮ ਪ੍ਰਚਾਰ ਵਾਸਤੇ ਚੰਗੇ ਕੰਮ ਕਰਨੇ ਤੇ ਗੁਰਮੁਖੀ ਦੀ ਪੜ੍ਹਾਈ ਕਰਨੀ। ਉਹ ਮੈਨੂੰ ਇਹਨਾਂ ਦਿੱਤੀ ਹੈ, ਮੈਂ ਰਾਹ 'ਚ ਅੱਜ ਕਰ ਦਿੱਤੇ ਨੇ 10,000 ਕਾਇਦਾ। ਅੱਜ ਆਪਣੀ ਪ੍ਰੈਸ ਨੂੰ ਕਹਿ ਦਿੱਤਾ, ਸਕੱਤਰ ਨੂੰ ਕਹਿ ਦਿੱਤਾ ਹੈ ਬਈ 10,000। ਇਹ ਤੇ ਕਹਿੰਦੇ ਨਾ ਵੀ ਤੀਜੀ ਤੋਂ ਪੜ੍ਹਾਈ ਉਹ ਪੰਜਾਬੀ ਲਾਗੂ ਹੋਣੀ ਚਾਹੀਦੀ ਹੈ। ਮੈਂ ਤੁਹਾਨੂੰ ਹੋਰ ਸਪਸ਼ਟ ਕਰ ਦਿਆਂ, ਇਹ ਗੱਲ ਕਈ ਵਾਰ ਉੱਠ ਬੈਠੀ ਹੈ, ਸੀਐਮ ਅੱਗੇ, ਹੁੱਡੇ ਅੱਗੇ ਵੀ ਉੱਠਦੀ ਰਹੀ। ਅਰੇ ਮੈਂਨੇ ਕਰ ਤੋ ਕੀ ਕੀਤਾ ਵੀ ਤੁਹਾਂ ਇਹ ਸਾਹਿਬ ਕਰ ਤੇ ਦਿੱਤੀ ਹੈ, ਝੀਂਡਾ ਬੱਚੇ ਪੈਦਾ ਕਰੋ। ਮੈਂ ਤੁਹਾਨੂੰ ਮੈਂ ਟਰੈਕਟਰ ਲੈਣਾ ਚਾਹੁੰਦਾ ਤੇ ਮੈਂ ਟਰੈਕਟਰ ਤੋਂ ਰੋਜ਼ਗਾਰ ਚਲਾਉਣਾ ਚਾਹੁੰਦਾ। ਮੈਂ ਪਿੰਡ 'ਚ ਆਵਾਜ਼ ਦੇ ਦਿਆਂ ਵੀ ਮੈਂ ਭਰਾਵੋ ਟਰੈਕਟਰ ਲੈਣਾ ਚਾਹੁੰਦਾ, ਆਓ ਮੈਨੂੰ ਵਿਖਾਓ ਮੇਰੇ ਕੋਲ ਕਿਹੜਾ ਕਿਹੜਾ ਪੈਲੀ ਵਹਾਏਗਾ। ਬਿਜ਼ਨਸ ਮੇਰਾ ਹੈ ਵੀ ਕਿਹੜਾ ਕਿਹੜਾ ਪੈਲੀ ਵਹਾਏਗਾ। ਕਿ ਮੈਨੂੰ ਪਹਿਲਾਂ ਟਰੈਕਟਰ ਲਿਆ ਕੇ ਗੱਲ ਆਵਾਜ਼ ਦੇਣੀ ਚਾਹੀਦੀ, ਮੈਂ ਟਰੈਕਟਰ ਲੈ ਆਂਦਾ, ਆਓ ਭਰਾਓ, ਆਓ ਜਿਹਨੇ ਪੈਲੀ ਵਹਾਣੀ ਹੈ, ਮੈਂ ਤੁਹਾਡੀ ਘੱਟ ਰੇਟ ਤੇ ਵਧਾਂਗਾ। ਹੋਣਾ ਤੇ ਇਹ ਚਾਹੀਦਾ ਨਾ। ਪਰ ਸਰਕਾਰ ਪਤਾ ਕੀ ਕਰਦੀ ਹੈ? ਸਰਕਾਰਾਂ ਦੀ ਪਹਿਲੋਂ ਪੋਸਟ ਨਹੀਂ ਕ੍ਰੀਏਟ, ਫਿਰ ਮੁਰਗੀ ਆਂਡੇ ਵਾਲੀ ਗੱਲ ਹੋ ਗਈ ਨਾ, ਬਈ ਮੁਰਗੀ ਪਹਿਲੋਂ ਜੰਮੀ ਕਿ ਆਂਡਾ ਪਹਿਲੋਂ ਜੰਮਿਆ। ਇੱਕ ਬੜਾ ਕੁਐਸਚਨ ਹੈ। ਅਸੀਂ ਸਰਕਾਰ ਤੋਂ ਮੰਗ ਕਰਨੇ ਆ, ਪਹਿਲਾਂ ਪੋਸਟ ਕ੍ਰੀਏਟ ਕਰੋ। ਪਹਿਲੋਂ ਜਿੰਨੇ ਵੀ ਪ੍ਰਾਇਮਰੀ ਸਕੂਲ ਨੇ ਸਿੱਖ ਏਰੀਏ ਦੇ ਵਿੱਚ, ਉੱਥੇ ਪਹਿਲੋਂ ਪੋਸਟ ਕ੍ਰੀਏਟ ਕੀਤੀ ਜਾਏ। ਜਦੋਂ ਪੋਸਟ ਕ੍ਰੀਏਟ ਹੋ ਜਾਏਗੀ, ਮਾਸਟਰ ਆ ਜਾਏਗਾ ਵੀ ਆਓ ਮਾਸਟਰ ਇੱਥੇ ਆ ਗਿਆ ਗੁਰਮੁਖੀ ਪੰਜਾਬੀ ਪੜ੍ਹਾਉਣ ਵਾਲਾ, ਆਓ ਬੱਚੇ ਲਿਆਓ। ਬੱਚੇ ਆਪਣੇ ਆਪ ਪੈਦਾ ਹੋ ਜਾਣਗੇ। ਪਹਿਲਾਂ ਕਿਵੇਂ ਬੱਚੇ ਪੈਦਾ ਹੋਣ ਜਦੋਂ ਉੱਥੇ ਮਾਸਟਰ ਹੀ ਨਹੀਂ, ਕੀ ਜਾ ਕੇ ਕਰਨਗੇ ਉਹ? ਇੱਕਦਮ ਤੇ ਆਰਡਰ ਹੋ ਨਹੀਂ ਸਕਦੇ। ਅੱਛਾ, ਅਸੀਂ ਹੁਣ ਬੱਚੇ ਪੈਦਾ ਕਰਦੇ ਰਹਾਂਗੇ, ਬਈ ਬੱਚੇ ਸਾਨੂੰ ਪੈਦਾ ਕਰਨੇ ਪੈਣਗੇ ਵੀ ਚਲੋ ਉੱਥੇ ਮਾਸਟਰ ਜਾਏਗਾ ਸਕੂਲਾਂ ਦੇ ਵਿੱਚ, ਅਨਾਉਂਸਮੈਂਟ ਹੋਵੇਗੀ ਹਰ ਥਾਂ ਤੇ, ਜਿੱਥੇ ਡਿਮਾਂਡ ਕੋਈ ਕਰੇਗਾ ਵੀ ਸਾਨੂੰ ਪੰਜਾਬੀ ਗੁਰਮੁਖੀ ਪੜ੍ਹਾਉਣ ਵਾਲਾ ਮਾਸਟਰ ਚਾਹੀਦਾ ਹੈ। ਵੇਖੋ, ਗੁਰਮੁਖੀ ਜਿਹੜੀ ਹੈ, ਸਾਨੂੰ ਇਹਦੇ ਵਾਸਤੇ ਗਰਾਊਂਡ ਲੈਵਲ ਤੇ ਕੰਮ ਕਰਨਾ ਪਏਗਾ। ਗੁਰਮੁਖੀ ਦਾ ਮਤਲਬ ਹੈ ਗੁਰਮੁਖੀ, ਗੁਰੂ ਤੋਂ ਬੋਲੀ ਹੋਈ, ਗੁਰੂ ਦੇ ਮੁਖ ਤੋਂ ਨਿਕਲੀ ਹੋਈ ਬਾਣੀ। ਹਾਂ, ਇਹ ਆਪਾਂ ਵਰਡ, ਸ਼ਬਦ, ਸੌਰੀ, ਸ਼ਬਦ। ਅਸੀਂ ਉੱਥੇ ਉਸ ਕਰਕੇ ਜਿੰਨੇ ਧਰਮ ਪ੍ਰਚਾਰ ਦੇ ਬੰਦੇ ਧਰਮ ਪ੍ਰਚਾਰ ਕਰਦੇ ਨੇ, ਪਹਿਲੋਂ SC BCਆਂ ਦੇ ਘਰ ਜਾਣਗੇ ਉਸ ਨਗਰ ਦੇ ਵਿੱਚ, ਉਹਨਾਂ ਨੂੰ ਕਹਿਣਗੇ ਬਸ ਸਾਡੇ ਗੁਰਮੁਖੀ ਗੁਰੂ ਦੀ ਬਾਣੀ ਹੈ ਤੇ ਆਓ ਇਹਨੂੰ ਰਲ ਕੇ ਪੜ੍ਹੀਏ। ਉਹਨਾਂ ਕੋਲ ਜਾਏਗੀ, ਪਿੰਡ ਜਾਏਗੀ, ਤੇ ਤਾਂ ਕਿ ਉਹ ਗੁਰਮੁਖੀ ਦੇ ਨਾਲ ਜੁੜ ਸਕਣ। ਉਹਦੇ ਵਾਸਤੇ ਪ੍ਰਾਇਮਰੀ ਸਕੂਲ ਜਿੱਥੇ ਵੀ ਡਿਮਾਂਡ ਹੋਵੇਗੀ, ਭਾਵੇਂ ਉਹ ਕਿਸੇ 36 ਬਰਾਦਰੀ ਕੋਈ ਵੀ ਪਿੰਡ ਡਿਮਾਂਡ ਕਰੇ, ਉੱਥੇ ਪ੍ਰਾਇਮਰੀ ਸਕੂਲ ਖੋਲ੍ਹਿਆ ਜਾਏਗਾ। ਤੀਜੀ ਤੋਂ ਨਹੀਂ ਗੁਰਮੁਖੀ ਪੜ੍ਹਾਈ ਜਾਏਗੀ, ਪਹਿਲੀ ਤੋਂ ਪੜ੍ਹਾਈ ਜਾਏਗੀ। ਊੜਾ ਐੜਾ ਜਿਹੜਾ ਬੱਚਾ ਜਦੋਂ ਦਾਖਲ ਹੋਵੇਗਾ ਨਾ, ਜੇ ABC ਪੜ੍ਹਾਣੀ ਹੈ, ਕੱਕਾ ਕਾਕਾ ਪੜ੍ਹਾਣਾ ਹੈ, ਤੇ ਊੜਾ ਐੜਾ ਵੀ ਉਹਨੂੰ ਪੜ੍ਹਨਾ ਜ਼ਰੂਰੀ ਹੋਵੇਗਾ। ਤੇ ਇਸ ਕਰਕੇ ਮੈਂ ਆਪਣੇ ਪ੍ਰੋਗਰਾਮ, ਮੈਨੂੰ ਅੱਜ ਵੀ ਮੇਰੇ ਪਿੰਡ ਬਲਾ ਹੈ, ਮਾਨ ਨੇ ਉੱਥੇ, ਦੂਜਾ ਪਿੰਡ ਗਗਸੀਣਾ, ਮਾਂ ਜਿਹੜਾ ਬਲਾ ਪਿੰਡ ਹੈ, ਉਹ 25,000 ਪਬਲਿਕ ਦਾ ਆਪਣਾ ਵੋਟਾਂ ਦਾ ਪਿੰਡ ਹੈ, ਬਹੁਤ ਵੱਡਾ ਪਿੰਡ ਹੈ, 25,000, ਸਾਰੇ ਜਾਟ ਨੇ। ਉਹਨਾਂ ਮੇਰਾ ਪ੍ਰੋਗਰਾਮ ਰੱਖਿਆ। ਉੱਥੇ ਵੀ ਜੋ ਮੰਗ ਕਰਨਗੇ, ਗੁਰਦੁਆਰੇ ਦੀ ਕਰਨਗੇ, ਸਕੂਲ ਦੀ ਕਰਨਗੇ, ਉਹ ਵੀ ਆਪਾਂ ਕਰਾਂਗੇ। ਉਹਨਾਂ ਜਿਹੜੀਆਂ ਦੂਜੀਆਂ ਬਰਾਦਰੀਆਂ ਨੇ, ਹੁਣ ਜਿਵੇਂ ਪੰਜਾਬੀ ਨੇ, ਪੰਜਾਬੀ ਤੇ ਪਹਿਲਾਂ ਤੁਰਲਿਆਂ ਵਾਲੇ ਹੁੰਦੇ ਸਨ। ਮੈਂ ਤੇ ਸਾਰੇ ਖੱਟਰ ਸਾਹਿਬ ਨੂੰ ਤੇ ਇਹਨਾਂ ਨੂੰ ਕਹਾਂਗਾ ਵੀ ਉਹ ਤੁਰਲੇ ਵਾਲੇ ਪੰਜਾਬੀ ਤੁਸੀਂ ਬਣੋ, ਤਾਂ ਕਿ ਸਾਨੂੰ ਸਰੋਪਾ ਪਾਉਣ ਲੱਗੇ ਵੀ ਦਿੱਕਤ ਨਾ ਆਵੇ। ਆਓ ਤੇ ਤੁਹਾਡੇ ਤੇ ਤੁਰਲੇ, ਜਿਹੜੇ ਗੁਰੂ ਗੋਬਿੰਦ ਸਿੰਘ ਨੇ ਖਾਲਸਾ ਸਾਨੂੰ ਬਣਾਇਆ, ਤਾਂ ਸਾਡੇ ਪਹਿਲੋਂ ਬਜ਼ੁਰਗ ਜਿਹੜੇ ਸਾਰੇ ਚੌਧਰੀ ਸਨ। ਆਪਾਂ ਸਾਰਿਆਂ ਨੂੰ 36 ਬਰਾਦਰੀ ਨੂੰ ਨਾਲ ਲੈ ਕੇ ਚੱਲਾਂਗੇ, ਸਿੱਖ ਧਰਮ ਜੋੜਾਂਗੇ। ਤੇ ਮੈਂ ਟੀਚਾ ਰੱਖਿਆ ਪਹਿਲੋਂ 1000 ਦਾ ਜਥਾ ਜਾਟਾਂ ਦਾ, ਦੂਜਿਆਂ ਦਾ, ਜਿਹੜਾ ਵੀ ਜਾਣਾ ਚਾਹੇ, ਜਾਂ ਅਨੰਦਪੁਰ ਸਾਹਿਬ, ਹਰਮੰਦਰ ਸਾਹਿਬ, ਹਰਿਆਣਾ ਕਮੇਟੀ ਆਪਣੇ ਖਰਚੇ ਤੇ ਉਹਨਾਂ ਨੂੰ ਜਾ ਕੇ ਅੰਮ੍ਰਿਤ ਛਕਾ ਕੇ ਸਿੱਖ ਬਣਾਏ।
ਝੀਂਡਾ ਸਾਹਿਬ, ਕਮੇਟੀ ਚੁਣੀ ਗਈ, ਐਗਜ਼ੈਕਟਿਵ ਬੋਡੀ ਤੁਸੀਂ ਬਣਾ ਹੀ ਲਈ ਆਲਮੋਸਟ, ਲੇਕਿਨ ਉਹਦੇ ਵਿੱਚ ਬੀਬੀਆਂ ਦਾ ਪ੍ਰਤੀਨਿਧਿਤਵ ਜਿਹੜਾ ਨਹੀਂ ਕੀਤਾ ਗਿਆ।
ਚਲੋ ਇਸ ਤਰ੍ਹਾਂ ਜੀ, ਕਈ ਵਾਰ ਹਾਲਾਤ ਇਹੋ ਜਿਹੇ ਪੈਦਾ ਹੁੰਦੇ ਨੇ, ਉਹਦਾ ਵੱਡਾ ਕਾਰਨ ਪਤਾ ਕੀ ਹੈ ਜੀ? ਮੈਂ ਤੁਹਾਂ ਕਿਹਾ ਬਈ ਅਸਤੀਫਾ ਦਿੱਤਾ ਸੀ। ਮੇਰੇ ਅਸਤੀਫਾ ਦੇਣ ਦਾ ਕੰਮ ਇਹ ਸੀ ਬਈ ਮੈਂ ਸੰਗਤ ਤੇ ਕਹਿੰਦੀ ਸੀ ਵੀ ਝੀਂਡੇ ਨੂੰ ਵੋਟ ਪਾਣਾ, ਇਹਨੇ ਕਮੇਟੀ ਬਣਾਈ, ਪਰ ਜਦੋਂ ਮੈਂਡੇਟ ਆਇਆ, ਬੰਦੇ ਮੇਰੇ 18 ਖਲੋਤੇ, 18 ਚੋਂ ਮੇਰੇ ਨੌਂ ਜਿੱਤੇ। ਮੈਂ ਹੈਰਾਨ ਹੋ ਗਿਆ ਵੀ ਨੌਂ ਬੰਦੇ ਕੀ ਕਰਾਂਗੇ। ਠੀਕ ਹੈ ਜੀ, ਇਸ ਕਰਕੇ ਮੈਂ ਅਸਤੀਫਾ ਦਿੱਤਾ ਵੀ ਸੰਗਤ ਨੇ ਮੈਨੂੰ ਪਸੰਦ ਨਹੀਂ ਕੀਤਾ, ਇਸ ਕਰਕੇ ਮੇਰੇ ਨੌਂ ਬੰਦੇ ਜਿੱਤੇ ਨੇ। ਠੀਕ ਹੈ, ਚਲੋ ਸੰਗਤ ਦੇ ਹੋ ਗਿਆ ਵੀ ਚਲੋ ਹੁਣ ਮੈਂਡੇਟ ਤੇ ਆ ਗਿਆ। ਦਿੱਕਤ ਹੁਣ ਜਿਹੜੀ ਤੁਸੀਂ, ਇੱਕ ਮਿੰਟ ਭਾਈ ਸਾਹਿਬ, ਗੱਲ ਸੁਣੋ ਮੇਰੀ, ਜਿਹੜਾ ਤੁਸੀਂ ਕੁਐਸਚਨ ਮੈਥੋਂ ਕੀਤਾ। ਦੂਜੀ ਦਿੱਕਤ ਆ ਗਈ ਕਿ ਅਸੀਂ ਜਿਹੜੇ ਅਸੀਂ 29 ਇਕੱਠੇ ਹੋਏ ਹਾਂ, ਇਹ ਵੀ ਪੰਜਾਂ ਗੁੱਟਾਂ ਦੇ ਆ। ਮੇਰੇ ਕੋਲ 10 ਨੇ, ਜਿਵੇਂ ਦਾਦੂਵਾਲ ਸਾਹਿਬ ਕੋਲ ਅੱਠ ਨੇ, ਇਹਨਾਂ ਨੂੰ ਹੁਣ ਰੌਲਾ ਪਾਈ ਜਾਂਦੇ ਨੇ, ਝੀਂਡੇ ਦਾਦੂਵਾਲ ਚੋਂ ਗਿਆ। ਸਾਈਂ ਕੋਲ ਅੱਠ ਮੈਂਬਰ ਨੇ, ਪੰਜਾਂ ਮੈਂਬਰਾਂ ਦੇ ਇੱਕ ਬਣਦਾ ਸੀ, ਆਪਣੇ ਮੈਂਬਰਾਂ ਨਾਲ ਆਪਣੀ ਹਿੱਕ ਦੇ ਜ਼ੋਰ ਨਾਲ ਜਿੱਤ ਗਿਆ, ਨਹੀਂ ਕਿ ਮੈਂ ਥੋੜ੍ਹਾ ਜਿਤਾਇਆ ਇਹਨਾਂ ਨੂੰ। ਜਦੋਂ ਪੰਜਾਂ ਮੈਂਬਰਾਂ ਤੇ ਇੱਕ ਕੋਆਪਟ ਹੋਣਾ ਸੀ ਤੇ ਇਹ ਅੱਠਾਂ ਮੈਂਬਰਾਂ ਨਾਲ ਜਿੱਤ ਕੇ ਆਏ। ਮੇਰੇ ਕੋਲ 10 ਮੈਂਬਰ ਸਨ, ਇਹ ਆਪਾਂ ਆਪਣੇ ਹਿਸਾਬ ਦੇ ਨਾਲ ਬੰਦੇ ਕੋਆਪਟ ਕੀਤੇ। ਮੈਨੂੰ ਆਪਣਾ ਇਹ ਹਿੱਸੇ ਚੋਂ ਇਲੈਕਸ਼ਨ ਕਮਿਸ਼ਨ ਭੱਲਾ ਸਾਹਿਬ ਨੇ ਪੁੱਛਿਆ ਵੀ ਤੁਸੀਂ ਕਿਹੜਾ ਲੈਣਾ ਚਾਹੁੰਦੇ ਹੋ? ਇਹ ਪਹਿਲੋਂ ਬਾਦਲ ਕੇ ਜਿਹੜੇ ਦੂਜਾ ਗੁੱਟ ਸੀ, ਉਹਨਾਂ SC BC ਮੰਗ ਲਏ, ਉਹਨਾਂ ਨੂੰ ਤਿੰਨ SC BC ਮਿਲ ਗਏ। ਉਸ ਤੋਂ ਬਾਅਦ ਮੈਨੂੰ ਪੁੱਛਿਆ ਗਿਆ, ਮੈਂ ਕਿਹਾ ਚਲੋ ਮੈਨੂੰ ਬੀਬੀਆਂ ਦੇ ਦਿਓ। ਮੈਂ ਤੇ ਉੱਥੇ ਬੀਬੀਆਂ ਨੂੰ ਪ੍ਰੈਫਰੈਂਸ ਦਿੱਤੀ, ਭੈਣ ਕਰਤਾਰ ਕੌਰ ਜੀ, ਦੂਜੀ ਇੱਕ ਉਹ ਗੁਲਾਬ ਜਿਹੜਾ BJP ਵਾਲਾ ਲੀਡਰ ਸੀ, ਉਹਦੇ ਘਰੋਂ ਮੇਰੀ ਭਤੀਜੀ ਹੈ, ਤੇ ਮੈਂ ਉਹਦਾ ਨਾਂ ਪੇਸ਼, ਦੋ ਹੀ ਮੈਂ ਚੁਣ ਸਕਦਾ, ਦੋਵੇਂ ਨਾਂ ਦਿੱਤੇ। ਸਾਰਿਆਂ ਨੂੰ ਪੁੱਛਿਆ ਗਿਆ ਉੱਥੇ। ਮੈਂ ਨਾ ਸਰਕਾਰ ਦਾ ਕੀ ਰੌਲਾ ਹੈ, ਦੂਜਾ ਕੀ ਰੌਲਾ, ਇਹ ਸਾਰੀਆਂ ਅਫਵਾਹਾਂ ਨੇ। ਸਰਕਾਰ ਨੂੰ ਤੇ ਅਸੀਂ ਧੰਨਵਾਦ ਕਰਨਾ ਚਾਹੁੰਦੇ ਹਾਂ ਤੇ ਸਰਕਾਰ ਤੋਂ ਬਿਨਾਂ ਮੈਂ ਸ਼ਰੇਆਮ ਪ੍ਰੈਸ ਦੇ ਸਾਹਮਣੇ ਕਹਿਣਾ, ਗੁਰੂ ਹਰਗੋਬਿੰਦ ਸਾਹਿਬ ਜੀ ਨੇ ਸਾਡਾ ਕਿਹਾ ਹੈ, ਰਾਜ ਬਿਨਾਂ ਨਹੀਂ ਧਰਮ ਚੱਲੇ। ਰਾਜ ਦੀ ਰਾਖੀ, ਰਾਜ ਨੇ ਹਮੇਸ਼ਾ ਧਰਮ ਦੀ ਰਾਖੀ ਕੀਤੀ ਹੈ, ਔਰੰਗਜ਼ੇਬ ਤੋਂ ਲੈ ਕੇ ਤੁਸੀਂ ਅੱਜ ਤੱਕ ਵੇਖ ਲਓ, ਨਹੀਂ ਤੇ ਹੁਣ ਤੱਕ ਤਾਂ ਸਾਰੇ ਮੁਸਲਮਾਨ ਹੁੰਦੇ ਜੇ ਰਾਜ ਰਾਖੀ ਕਰਨ ਵਾਲਾ।
ਇੱਕ ਆਖਰੀ ਸਵਾਲ।
ਜੀ, ਜੀ, ਜੀ।
ਪੰਜਾਬੀ ਦੀ ਤੁਸੀਂ ਗੱਲ ਚੱਕੀ ਹੈ, ਪੰਜਾਬੀ ਸਾਹਿਤਕ ਅਕਾਦਮੀ ਜਿਹੜੀ ਹੈ ਸਰਕਾਰ ਨੇ ਖਤਮ ਕਰਤੀ ਹੈ, ਉਹਨੂੰ ਹਿੰਦੀ ਦੀ, ਸੰਸਕ੍ਰਿਤ ਦੀ ਸਾਹਿਤ ਅਕਾਦਮੀ ਵਿੱਚ ਪਤਾ ਨਹੀਂ, ਪਹਿਲਾਂ ਇੰਡੀਪੈਂਡੈਂਟ ਕੰਮ ਕਰਦੀ ਸੀ, ਉਹਦੇ ਚ ਕਾਫੀ ਪੰਜਾਬ, ਕੀ ਤੁਸੀਂ ਉਹਨੂੰ ਬਹਾਲ ਕਰਾਓਗੇ?
ਇਸ ਤਰ੍ਹਾਂ ਜੀ, ਪੰਜਾਬੀ ਅਕੈਡਮੀ ਬਣੀ ਹੈ, ਇਹ ਨੇ ਚੇਅਰਮੈਨ ਮੁੱਖ ਮੰਤਰੀ ਸਾਹਿਬ ਹੁੰਦੇ ਨੇ ਉਸ ਅਕੈਡਮੀ ਦੇ। ਅਗਾਂਹ ਇੱਕ ਮਿੰਟ ਜੀ, ਤਿੰਨ ਡਾਇਰੈਕਟਰ ਨੇ ਉਹਦੇ, ਠੀਕ ਹੈ ਜੀ। ਉਹ ਆਪਾਂ ਉਹਦੇ ਬਾਰੇ ਜ਼ਿਆਦਾ ਨੌਲੇਜ ਨਹੀਂ ਰੱਖਦੇ। ਜਿਵੇਂ ਜਿਵੇਂ ਵੇਖਾਂਗੇ, ਰਿਕਾਰਡ ਵੇਖਾਂਗੇ, ਸਿਸਟਮ ਵੇਖਾਂਗੇ, ਆਵਾਂਗੇ। ਜਿੱਥੇ ਵੀ ਕਿਸੇ ਸਾਡੇ ਸਿੱਖ ਧਰਮ ਨੂੰ ਢਾਹ ਲੱਗਦੀ ਹੋਵੇ, ਸਾਡੀ ਮਾਂ ਬੋਲੀ ਪੰਜਾਬੀ ਨੂੰ ਢਾਹ ਲੱਗਦੀ ਹੋਵੇ, ਸਾਡੀ ਕਿਤੇ ਐਜੂਕੇਸ਼ਨ ਨੂੰ ਢਾਹ ਲੱਗਦੀ ਹੋਵੇ, ਕਿਤੇ ਹੈਲਥ ਨੂੰ ਢਾਹ ਲੱਗਦੀ ਹੋਵੇ, ਕਿਤੇ ਸਾਡੇ ਸਮਾਜ ਨੂੰ ਢਾਹ ਲੱਗਦੀ ਹੋਵੇ, ਉਹ ਸਾਡੀ ਜਿਵੇਂ ਜਿਵੇਂ ਅਸੀਂ ਜਾਵਾਂਗੇ, ਉਵੇਂ ਕਿ ਸਾਰੀਆਂ ਪੂਰੀਆਂ ਕਰਾਂਗੇ।
ਜਿਵੇਂ ਝੀਂਡਾ ਸਾਹਿਬ ਨੇ ਬੜੀ ਚੰਗੀ ਗੱਲ ਕਹੀ ਵੀ ਜਿਵੇਂ ਸਾਡੇ ਸਮਾਜ ਦੇ ਜਿਹੜੇ ਲੋਕ, ਜਿਵੇਂ ਤੁਸੀਂ ਕਹੇ ਰਾਮਗੜ੍ਹੀਏ ਨੇ, ਹੋਰ ਨੇ, ਉਹਨਾਂ ਨੂੰ ਅਸੀਂ ਨਾਲ ਲੈ ਕੇ ਆਵਾਂ।
ਜੀ।
ਠੀਕ ਹੈ।
ਇੱਕ ਕੁਝ ਲੋਕ ਆਪਣੀ ਹਿੰਦੂ ਸਿੱਖ ਭਾਈਚਾਰਾ ਜਿਹੜਾ, ਉਹਦੇ 'ਚ ਵੀ ਨਾ ਕੁਛ ਨਾ ਕੁਛ ਸੇਂਧ ਲਗਾਉਣ ਦੀ ਕੋਸ਼ਿਸ਼ ਕਰ ਰਹੇ ਨੇ। ਤੁਸੀਂ ਇਸ ਪਦ ਤੇ ਆਏ ਹੋ, ਉਹਦੇ ਕੀ ਪ੍ਰਯਾਸ ਰਹਿਣਗੇ ਅੱਗੇ ਕਿ ਬਈ ਇਹ ਜਿਹੜੇ ਜਿਹੜੇ ਗੱਲਾਂ ਹੋ ਰਹੀਆਂ ਨੂੰ, ਇਹਨਾਂ ਨੂੰ ਖਤਮ ਕਰੀਏ, ਅੱਗੇ ਲੈ ਕੇ ਚੱਲੀਏ, ਇਸ ਭਾਈਚਾਰਕ ਸਾਂਝ ਨੂੰ ਬਣਾਈਏ, ਜੋ ਤੁਸੀਂ ਖੁਦ ਕਹਿ ਕੇ ਹਟੇ ਹੋ ਕਿ ਮੈਂ ਵੀ ਚਾਹੁੰਦਾ ਹੀ ਸੀ ਪਹਿਲਾਂ।
ਇਸ ਤਰ੍ਹਾਂ ਜੀ ਸਾਡਾ, ਮੈਂ ਤੁਹਾਨੂੰ ਕਿਹਾ ਵੀ ਜਾਟ ਸਾਡੇ ਸਾਰੇ ਦੇ, ਉਹ ਕੋਈ ਵੀ ਬਰਾਦਰੀ ਨਹੀਂ, ਰਾਜਪੂਤ ਸਾਰੇ, ਅਰੋੜ ਬਰਾਦਰੀ ਸਾਰੇ, ਪੰਡਤ ਜੀ, ਸ਼ਡਿਊਲ ਕਾਸਟ, SC BC ਵਿੱਚ ਕੁਝ SC BC ਸਿੱਖ ਵੀ ਨੇ, ਕੋਈ ਦੂਜੇ ਵੀ ਨੇ। ਮੈਂ ਕਿਹਾ ਜੀ ਇਹ ਆਪਾਂ ਲਾਈਨ ਖਤਮ ਕਰਨੀ ਹੈ ਹਿੰਦੂ ਸਿੱਖ, ਹਿੰਦੂ ਸਿੱਖ ਵਾਲੀ ਨਹੀਂ, ਆਪਾਂ ਤਾਂ ਸਾਰੀ, ਆਪਾਂ ਤੇ ਹੋਰ ਧਰਮਾਂ ਨੂੰ ਵੀ ਕਹਿਣਾ ਆ, ਜਿਵੇਂ ਈਸਾਈ ਸਾਨੂੰ ਕਰਦੇ ਨੇ ਤੇ ਸਾਡੀ ਥਿਊਰੀ ਰਹੇਗੀ ਜਿਵੇਂ ਈਸਾਈ ਧਰਮ ਪ੍ਰਚਾਰ ਕਰਦੇ ਨੇ, ਇਹ ਨਹੀਂ ਪ੍ਰਚਾਰ ਇਸ ਤਰ੍ਹਾਂ ਕਦੀ ਨਹੀਂ ਹੁੰਦਾ। 10,000 ਬੰਦਾ ਇਕੱਠਾ ਕੀਤਾ ਜੀ, ਸਿੱਖ ਬਣੋ ਜੀ, ਅੰਮ੍ਰਿਤ ਛਕੋ ਜੀ, ਕੀ ਹੋਵੇਗਾ? ਸਾਡੇ ਧਰਮ ਪ੍ਰਚਾਰ ਕਮੇਟੀ ਵਾਲਿਆਂ ਦਾ ਮਤਲਬ ਹੋਵੇਗਾ ਹਰ ਘਰ ਜਾਣਾ ਤੇ ਆਪਣੀ ਸਿੱਖ ਬਾਰੇ ਦੱਸਣਾ, ਆਪਣੇ ਧਰਮ ਬਾਰੇ ਦੱਸਣਾ, ਆਪਣੀ ਆਣਾ ਤੇ ਦੂਜਿਆਂ ਜੀਆਂ ਨੂੰ ਵੱਖਰਾ ਸਮਾਣਾ ਤੇ ਬੱਚਿਆਂ ਨੂੰ ਵੱਖਰਾ ਸਮਾਣਾ। ਸਾਡੇ ਨਾਲ ਜੁੜਨਗੇ ਜੇ ਧਰਮ ਪ੍ਰਚਾਰ ਈਸਾਈ ਕਰਦੇ ਨੇ, ਉਹ ਥਿਊਰੀ ਤੇ ਆਪਾਂ ਕਰਾਂਗੇ ਤੇ ਜਿਹੜਾ ਸਾਡੇ ਨਾਲ ਅਸੀਂ ਵੱਧ ਤੋਂ ਵੱਧ ਜੁੜਨ ਦੀ ਕੋਸ਼ਿਸ਼ ਕਰਾਂਗੇ।
ਇੱਕ ਆਪਣੇ ਇਸ ਗੁਰੂ ਤੇਗ ਬਹਾਦਰ ਜੀ ਦਾ 350ਵਾਂ ਜੋ ਅੱਗੇ ਸ਼ਹੀਦੀ ਦਿਵਸ ਹੈ।
ਉਹ ਜੀ ਵੇਖੋ, ਅੱਜ ਅਸੀਂ ਹਾਲੀ ਉਹ ਅਸੀਂ ਚਾਰਜ ਲਾ ਸੀ, ਉਸ ਤੋਂ ਬਾਅਦ ਸਾਰੀਆਂ ਗੱਲਾਂ ਜਿਹੜੀਆਂ ਸਾਰੇ।
ਠੀਕ ਹੈ ਜੀ, ਬਹੁਤ ਬਹੁਤ ਧੰਨਵਾਦ।
ਹਾਂ, ਇੱਕ ਹੋਰ ਰਹਿ ਗਿਆ।